ਅੱਜ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਜੀ ਉਹਨਾਂ ਮਹਾਂਪੁਰਸ਼ਾਂ ਦਾ ਘਰ, ਜਿਨ੍ਹਾਂ ਨੇ ਬੇਅੰਤ ਗੁਰਧਾਮਾਂ ਦੀ ਸੇਵਾ ਕੀਤੀ, ਬੇਅੰਤ ਸਕੂਲਾਂ, ਕਾਲਜਾਂ, ਸਰੋਵਰਾਂ ਦੀ ਸੇਵਾ ਕੀਤੀ। ਉਹਨਾਂ ਸੰਤਾਂ ਦੀ ਤੇ ਅੱਜ ਦੇ ਸੰਤਾਂ ਦੀ ਆਪੇ ਹੀ ਤੁਸੀਂ ਪਛਾਣ ਕਰਿਓ ਵੀ ਅਸਲੀ ਸੰਤ ਕਿਹੜੇ ਹੁੰਦੇ ਨੇ। ਇਹ ਜੋ ਘਰ ਆਪ ਜੀ ਨੂੰ ਵੀਡੀਓ ਵਿੱਚ ਦਿਖਾਈ ਦੇ ਰਿਹਾ ਹੈ ਨਾ, ਇਹ ਹੈ ਸ਼੍ਰੀਮਾਨ ਸੰਤ ਬਾਬਾ ਜੀਵਨ ਸਿੰਘ ਜੀ ਕਾਰ ਸੇਵਾ ਵਾਲਿਆਂ ਦਾ ਘਰ, ਜਿਨ੍ਹਾਂ ਨੇ ਬਾਬਾ ਗੁਰਮੁਖ ਸਿੰਘ ਜੀ, ਬਾਬਾ ਹਰੀ ਸਿੰਘ ਜੀ ਦੇ ਨਾਲ ਰਹਿ ਕੇ ਬੇਅੰਤ ਸੇਵਾਵਾਂ ਕੀਤੀਆਂ। ਤੇ ਖਾਸ ਕਰਕੇ ਜਿਹੜਾ ਉਹਨਾਂ ਦਾ ਅਸਥਾਨ, ਉਹਨਾਂ ਦਾ ਡੇਰਾ ਵੱਜਦਾ ਹੈ ਜੀ, ਡੇਰਾ ਬਾਬਾ ਜੀਵਨ ਸਿੰਘ ਜੀ, ਜਿਹਦੇ ਹੁਣ ਪੈਰੋਕਾਰ ਨੇ ਬਾਬਾ ਜਗਤਾਰ ਸਿੰਘ ਜੀ। ਤੇ ਵੈਸੇ ਜਿਹੜੇ ਸੰਤ ਨੇ ਅੱਜ ਕੱਲ੍ਹ ਦੇ ਸੰਤ ਤੇ ਉਹ ਉਸ ਵੇਲੇ ਦੇ ਸੰਤਾਂ ਨਾਲ ਤੁਲਨਾ ਨਹੀਂ ਕੀਤੀ ਜਾ ਸਕਦੀ। ਇਹਨਾਂ ਸੰਤਾਂ ਨੇ, ਇਹਨਾਂ ਮਹਾਂਪੁਰਖਾਂ ਨੇ ਵੇਖ ਲਓ ਆਪਣਾ ਕੋਈ ਘਰ ਬਾਰ ਨਹੀਂ ਬਣਾਇਆ। ਘਰ ਅਜੇ ਵੀ ਉਹ ਡਿੱਗਾ ਢੱਠਾ ਪੁਰਾਣਾ ਘਰ ਹੀ ਹੈ ਜਿੱਥੇ ਉਹ ਰਹਿੰਦੇ ਰਹੇ, ਜਿਹੜਾ ਉਹਨਾਂ ਦੇ ਬੱਚਿਆਂ ਕੋਲ ਰਹਿ ਗਿਆ, ਜਿਹਨੂੰ ਛੱਡ ਕੇ ਉਹ ਚਲੇ ਗਏ, ਮੁੜ ਘਰ ਵਾਪਸ ਨਹੀਂ ਆਏ। ਇਨ ਇਸ ਪਰਿਵਾਰ ਕੋਲੋਂ, ਇਹ ਜਿਹੜਾ ਬਾਬਾ ਜੀ ਦਾ ਪਰਿਵਾਰ ਹੈ, ਬਾਬਾ ਜੀਵਨ ਸਿੰਘ ਜੀ ਦੇ ਪੋਤਰੇ ਹਨ ਤਿੰਨ, ਇੱਕ ਦਾ ਨਾਂ ਰਣਜੀਤ ਸਿੰਘ ਹੈ, ਇੱਕ ਦਾ ਨਾਂ ਸੁਰਜੀਤ ਸਿੰਘ ਹੈ ਤੇ ਇਹ ਜਿਹੜਾ ਮੇਰੇ ਕੋਲ ਵੀਡੀਓ ਵਿੱਚ ਬੈਠਾ ਹੈ, ਜਿਹੜਾ ਥੋੜ੍ਹਾ ਨੋਰਮਲ ਨਹੀਂ ਹੈ, ਇਹਦਾ ਨਾਂ ਅਮਰਜੀਤ ਸਿੰਘ ਹੈ। ਇਹ ਪਰਿਵਾਰ ਚੌਂ ਕਿੱਲਿਆਂ ਦੀ ਵਾਹੀ ਦੇ ਵਿੱਚ ਆਪਣਾ ਟਾਈਮ ਪਾਸ ਕਰਦਾ ਰਿਹਾ। ਤੇ ਅੱਜ ਕੱਲ੍ਹ ਦੇ ਜਿਹੜੇ ਮਹਾਂਪੁਰਸ਼ ਨੇ, ਜਿਹੜੇ ਬਾਬੇ ਨੇ, ਉਹਨਾਂ ਦੇ ਕੋਲ ਉਹਨਾਂ ਦੇ ਗੜਵਈ, ਉਹਨਾਂ ਦੇ ਖਜ਼ਾਨਚੀ ਜਿਹੜੇ ਹੁੰਦੇ ਨੇ, ਉਹ ਭੂਆ ਦੇ ਪੁੱਤ ਭਰਾ ਹੁੰਦੇ ਨੇ, ਮਾਮੇ ਦੇ ਪੁੱਤ ਭਰਾ ਹੁੰਦੇ ਨੇ। ਕਈ ਆਪਣੇ ਰਿਸ਼ਤੇਦਾਰੀ ਦੇ ਵਿੱਚੋਂ ਕੋਈ ਰੱਖੇ ਨੇ ਜਿਹੜੇ ਬਿਲਕੁਲ ਇਨ ਨੀਅਰ ਇਨ ਆਫਿਸ ਹੁੰਦੇ ਨੇ, ਤੇ ਜਿਹੜੇ ਮੇਰੇ ਤੇਰੇ ਵਰਗੇ ਲਟਰਮ ਪਟਰਮ ਹੁੰਦੇ ਨੇ, ਉਹਨਾਂ ਦੀ ਸੇਵਾ ਬਾਹਰ ਲੰਗਰ ਦੇ ਵਿੱਚ ਹੁੰਦੀ ਆ ਜਾਂ ਉਗਰਾਹੀਆਂ ਕਰਨ ਹੁੰਦੀ ਹੈ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਮੇਰੇ ਇਹ ਵੀਡੀਓ ਬਣਾਉਣ ਦਾ ਮਕਸਦ ਇਹ ਨਹੀਂ ਕਿ ਆਪਾਂ ਇਹਨਾਂ ਦੀ ਮਦਦ ਕਰਨੀ ਹੈ। ਮੈਂ ਤੁਹਾਨੂੰ ਅਸਲੀਅਤ ਵਿਖਾਉਣਾ ਚਾਹੁੰਦਾ ਵਾਂ। ਅੱਜ ਦੇ ਸੰਤਾਂ ਦੀਆਂ ਕੋਠੀਆਂ, ਜਗਦੇ ਮਗਦੇ ਉਹਨਾਂ ਦੇ ਕਮਰੇ, ਆਲ ਫੈਸਿਲਿਟੀਜ਼ ਉਹਨਾਂ ਨੂੰ ਅਵੇਲੇਬਲ ਹੈ, ਫਾਈਵ ਸਟਾਰ ਹੋਟਲਾਂ ਵਰਗੇ ਉਹਨਾਂ ਦੇ ਕਮਰੇ ਨੇ, ਲੱਖਾਂ ਰੁਪਈਆਂ ਦੀਆਂ ਉਹਨਾਂ ਕੋਲ ਗੱਡੀਆਂ ਨੇ। ਤੇ ਇਹ ਜਿਹੜਾ ਇਹ ਸਾਡੀ ਜਿਹੜੀ ਤੁਹਾਡੀ ਕੀਤੀ ਹੋਈ ਕਮਾਈ ਨੂੰ ਲੈ ਜਾ ਕੇ ਕੁਝ ਤਾਂ ਆਪਣੇ ਪਰਸਨਲ ਮਫਾਦਾਂ ਨੂੰ ਪੂਰੀ ਕਰਨ ਵਾਸਤੇ ਵਰਤਦੇ ਨੇ, ਤੇ ਕੁਝ ਕੁ ਉਹ ਸੰਗਮਰਮਰ ਲਾਉਣ ਨੂੰ, ਵੱਡੀਆਂ ਵੱਡੀਆਂ ਬਿਲਡਿੰਗਾਂ ਬਣਾਉਣ ਨੂੰ, ਵੱਡੇ ਵੱਡੇ ਜਿਹੜੇ ਆ ਗੇਟ ਬਣਾਉਣ ਨੂੰ ਲਾ ਦਿੰਦੇ ਨੇ। ਜਿਸ ਤਰ੍ਹਾਂ ਹੁਣ ਅੱਜ ਇੱਕ ਵੀਡੀਓ ਮੈਂ ਵੀਡੀਓ ਵੇਖੀ ਹੈ, ਜਿਹਦੇ ਵਿੱਚ ਇੱਕ ਉਗਰਾਹੀ ਕਰਨ ਵਾਲੇ ਕਿਸੇ ਦੇ ਘਰ ਜਾਂਦੇ ਨੇ ਤੇ ਉਹ ਉਹਨਾਂ ਨੂੰ ਪੁੱਛਦਾ, ਸਵਾਲ ਪੁੱਛਦਾ ਵੀ ਤੇ ਤੁਹਾਡੇ ਬਾਬੇ ਨੇ ਹਸਪਤਾਲ ਬਣਾਇਆ ਸੀ ਤੇ ਉਸ ਹਸਪਤਾਲ ਵਿੱਚ ਕਿਸੇ ਗਰੀਬ ਦਾ ਇਲਾਜ ਹੋ ਜਾਂਦਾ ਹੈ? ਤੇ ਅੱਗੋਂ ਉਹ ਉਹ ਨਿਰੁੱਤਰ ਹੋ ਗਏ ਜਿਹੜੇ ਬੋਰੀਆਂ ਲੈ ਕੇ ਉਸ ਘਰ ਦੇ ਵਿੱਚ ਉਗਰਾਹੀ ਕਰਨ ਗਏ ਸੀ। ਸੋ ਅਸੀਂ ਇਹ ਸੋਚੀਏ ਵੀ ਜਿਨ੍ਹਾਂ ਨੂੰ ਅਸੀਂ ਕੁਇੰਟਲ ਕੁਇੰਟਲ ਕਣਕਾਂ ਦੇ ਰਹੇ ਹਾਂ, ਉਹ ਕਣਕਾਂ ਦੇਣ ਦਾ, ਉਹ ਉਗਰਾਹੀ ਦੇਣ ਦਾ, ਉਹ ਪੈਸੇ ਦੇਣ ਦਾ ਸਾਨੂੰ ਕੀ ਫਾਇਦਾ ਹੈ? ਸਾਡੇ ਬੱਚਿਆਂ ਦੀ ਪੜ੍ਹਾਈ ਮੁਫਤ ਹੋ ਰਹੀ ਹੈ। ਇੱਥੇ ਇਸੇ ਹੀ ਇਲਾਕੇ ਦੇ ਵਿੱਚ ਆਹ ਲਾਗੇ ਇੱਕ ਸਕੂਲ ਖੁੱਲ੍ਹਾ ਹੈ ਜਿਹੜਾ ਸੰਤਾਂ ਨੇ ਖੋਲ੍ਹਿਆ, ਉੱਥੇ ਕਿਸੇ ਦਾ ਬੱਚਾ ਫ੍ਰੀ ਪੜ੍ਹਦਾ ਹੈ। ਜਿਹੜੇ ਹਸਪਤਾਲ ਖੋਲ੍ਹੇ ਨੇ ਉਹਨਾਂ ਦੇ ਵਿੱਚ ਕਿਸੇ ਦਾ ਇਲਾਜ ਫ੍ਰੀ ਹੋ ਰਿਹਾ ਹੈ? ਜੇ ਹੋ ਰਿਹਾ ਹੈ ਤਾਂ ਉਹ ਦੱਸ ਦਿੱਤਾ ਜਾਵੇ। ਸੋ ਇਹ ਬੇਨਤੀ ਆਪ ਜੀ ਦੇ ਨਾਲ ਕਰ ਰਿਹਾ ਹਾਂ ਕਿ ਵੇਖੋ, ਸੰਤਾਂ ਸੰਤਾਂ ਵਿੱਚ ਫਰਕ ਨੂੰ ਲੱਭੋ। ਇੱਕ ਉਹ ਸੰਤ ਨੇ ਜਿਹੜੇ ਲੁੱਟ ਕੇ ਖਜ਼ਾਨੇ ਭਰ ਰਹੇ ਨੇ, ਜਿਹੜੇ ਬਾਬੇ ਜਿਨ੍ਹਾਂ ਬਾਬਿਆਂ ਦਾ ਕਰੋੜਾਂ ਰੁਪਈਆ ਜਿਹੜਾ ਵਾ ਉਹ ਚੋਰੀ ਹੋ ਜਾਵੇ ਤੇ ਉਹਦੀ ਕੋਈ ਰਿਪੋਰਟ ਨਾ ਹੋਵੇ, ਕੋਈ ਉਹਦੀ ਪੁੱਛ ਪੜਤਾਲ ਨਾ ਹੋਵੇ ਤੇ ਉਹ ਚੁੱਪ ਕਰ ਜਾਣ ਬਾਬੇ ਦਾ ਮਤਲਬ ਉਹ ਜਿਹੜਾ ਗੋਲਮਾਲ ਸੀ, ਦੋ ਨੰਬਰ ਦੀ ਕਮਾਈ, ਤੁਹਾਡੀ ਤੇ ਇੱਕ ਨੰਬਰ ਦੀ ਕਮਾਈ ਸੀ, ਉਹਨਾਂ ਨੇ ਦੋ ਨੰਬਰ ਦੀ ਬਣਾ ਕੇ ਆਪਣੇ ਬੈੱਡਾਂ ਦੇ ਵਿੱਚ, ਸੋਫਿਆਂ ਦੇ ਵਿੱਚ, ਅਲਮਾਰੀਆਂ ਤੇ ਰੱਖ ਰੱਖ ਲਈ ਤੇ ਜਿਹੜਾ ਜਾਣਕਾਰ ਸੀ ਉਹ ਲੁੱਟ ਕੇ ਗਾਂਹ ਗਿਆ। ਸੋ ਇਸ ਕਰਕੇ ਆਪਣੀ ਜਿਹੜਾ ਦਾਨ ਆ ਉਹ ਸਹੀ ਜਗ੍ਹਾ ਤੇ ਕਰੋ, ਜਿੱਥੇ ਉਹਦੀ ਲੋੜ ਹੈ ਉੱਥੇ ਦਿਓ, ਦੁਰਵਰਤੋਂ ਨਾ ਹੋਵੇ, ਸਦਵਰਤੋਂ ਹੋਵੇ। ਸੋ ਇਹ ਪਰਿਵਾਰ ਜਿਹੜਾ ਹੈ ਬਾਬਾ ਜੀਵਨ ਸਿੰਘ ਜੀ ਕਾਰ ਸੇਵਾ ਵਾਲੇ, ਪਿੰਡ ਰਾਲ ਚਾਲ, ਨੇੜੇ ਡੇਰਾ ਸਾਹਿਬ ਗੁਰਦੁਆਰਾ ਤੇ ਜ਼ਿਲ੍ਹਾ ਤਰਨਤਾਰਨ ਹੈ ਜੀ। ਇਹ ਮਹਾਂਪੁਰਖ ਬਾਬਾ ਜੀਵਨ ਸਿੰਘ ਜੀ, ਜਿਨ੍ਹਾਂ ਦੇ ਨਾਂ ਤੇ ਬੇਅੰਤ ਹੁਣ ਲੁੱਟ ਖਸੁੱਟ ਚੱਲ ਰਹੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।